ਛੱਬੀ ਦਾ, ਸਤਾਈ ਦਾ, ਅਠਾਈ ਦਾ, ਨਾ ਟੱਕਰ ਮੇਰੇ ਨਾਲ,
ਉੱਤੀ ਮੈਂ ਦੇ ਦਿੰਦਾ ਤੀਹ ਹਜ਼ਾਰ ਰੁਪਿਆ।
ਨਾ ਟੱਕਰ ਪਿੱਤਲ ਹੈ ਇਹ ਤਾਂ, ਸੋਨੇ
ਮੰਨ ਲੈ ਦੇ ਦਿੰਦਾ ਯਾਰ ਮੈਂ
ਇਹ ਤਾਂ ਸਾਡੀ ਗਰਾਰੀ ਆ ਕਿਸੇ ਬੰਦੇ ਨਾਲ,
ਪਿੱਤਲ ਹੈ। ਤਾਂ ਗਰਾਰੀ ਤੀ
ਨਹੀਂ ਚੱਲ ਤੂੰ ਹੋਰ ਪਾ
ਸਾਡੀ ਗਰਾਰੀ ਆ ਕਿਸੇ ਬੰਦੇ ਨਾਲ ਵੀ ਬੋਕ ਵੱਡਾ ਦਿਖਾਉਣਾ।
ਸਰਪੰਚਾ ਮੇਰਾ ਮਿੱਤਰ ਕਢਾਉਣੀ ਦੀ।
ਫੁੱਲ ਨਾ ਦੇਖ।
ਕਿੱਥੇ ਘੋੜਾ ਕਿੱਥੇ ਗਧਾ, ਫਰਕ ਤਾਂ ਫਰਕ ਹੀ ਆ।
ਐ ਨਾ ਯਾਰ, ਇਹ ਗੱਲ ਐ ਕਹਿ ਭਾਵੇਂ ਸੌਦਾ ਸੌਦਾ ਭਾਵੇਂ ਕੈਂਸਲ ਕਰਦੇ, ਪਰ ਇਹ ਗਧੇ ਵਾਲੀ ਗੱਲ ਨਾ ਕਰ।
ਐ ਦੱਸ ਦੇ। ਨਹੀਂ ਦੇਖੋ ਗੱਲ ਕਰ ਨਹੀਂ ਨਹੀਂ, ਉਹ ਗੱਲ ਕਰਦਾ ਨਹੀਂ, ਮਾੜਾ ਮੋਟਾ ਚੀਜ਼ ਤੋਂ ਫਰਕ ਤਾਂ ਹੁੰਦਾ ਹੀ ਆ।
ਭੈਣ ਜੋ ਇਹਨੂੰ ਗਧਾ ਕਹੇਗਾ ਤੂੰ ਗਧੇ ਵਾਲੀ ਗੱਲ ਨਾ ਕਰ।
ਇਹ ਤਾਂ ਹੀ ਉਹ ਘੋੜਾ ਕੁੱਟ ਦਾਂਗੇ।
ਗਧਾ ਗਧਾ ਨੂੰ
ਉਹ ਸੌਦਾ ਯਾਰ ਮੰਨਿਆ ਕਰ ਯਾਰ ਗੱਲ ਨੂੰ ਯਾਰ। ਠੀਕ ਆ ਜੀ, ਬਸ ਪਾ ਲਾ ਵੀਰੇ।
ਓ ਬਸ ਮੈਂ ਵੇਚਤਾ, ਮੈਂ ਤਾਂ ਵੇਚਤਾ, ਵੇਚਤਾ, ਮੈਂ ਤਾਂ ਵੇਚਤਾ।
ਹੋਰ ਯਾਰ ਸਾਡੀ ਵੀ ਮੰਨਦਾ, ਸਾਡੀ ਵੀ ਮੰਨ ਬਸ ਠੀਕ ਆ।
ਕੋਟੀ ਲਵਾ ਦੂੰ ਤੇਰੀ ਕੋਟੀ।
ਹੁਣ ਮੇਰੀ ਖਾ ਨਾ ਕਰ।
ਚੱਲ ਲਿਓ ਜੀ, ਉਹਨੂੰ ਖੋਲੋ।
ਖੋਲ, ਤੇਰੀ ਸੁਣ ਲੈ ਗੱਲ, ਬੱਕਰਾ ਦੇ ਸਾਨੂੰ ਬਿਆਲੀ ਹਜ਼ਾਰ ਦਾ, ਸਾਡਾ ਦੱਸ ਕਿੰਨੇ ਦਾ ਕੱਟਦਾ? ਇਹ ਕੁੰਡੀਆਂ ਦੇ ਸਿੰਗ ਫਸੇ ਹੋਏ ਮੈਂ ਕੱਢੂ ਤੁਹਾਡੇ। ਭੱਜ ਕਿੱਧਰ ਭੱਜੇਗਾ?
ਚੱਲ ਨਮੇੜ ਨਮੇੜ ਯਾਰ।
ਜਿਵੇਂ ਇਹ ਐਡਾ ਹੈ, ਉਹਦੇ ਨਾਲ ਥੋੜਾ ਬਹੁਤਾ ਚੱਲ ਬਚੂਗਾ, ਐਡੀ ਗੱਲ ਨਹੀਂ ਹੈਗੀ।
ਹਾਂ,
ਉਹ ਚ ਜ਼ਿਆਦਾ ਜਾਨ ਹੈ, ਪਲਿਆ ਪਿਆ ਉਹਦਾ ਕੱਛੂ ਜੋ ਸੁਨੱਖਾ ਵੀ ਪੂਰਾ ਹੈ।
ਜਾਇਜ਼ ਜਾਇਜ਼ ਕਰ ਲੋ, ਜਾਇਜ਼ ਜਾਇਜ਼ ਕਰ ਲੋ।
ਕਿਉਂ ਵੀ ਦੇਖ ਕੇ ਨਹੀਂ ਸਿੰਗੀ ਸੁੰਗੀ ਕੰਨਾਂ ਉੱਤੋਂ ਦੀ ਐਨ ਮੁੜੀ ਹੋਈ ਹੈ।
ਤੂੰ ਉਹਨੂੰ ਉਹਨੂੰ ਮੈਨੂੰ ਨਿਦਰਾ ਦੁਬਾਰੇ ਬੋਲ, ਕਿੰਨਾ ਦਿੰਦਾ?
ਇਹਦਾ ਸਿੰਗ ਚੱਕਮਾ, ਉਹਦਾ ਸਿੰਗ ਵੀ ਨਾਲ ਮੁੜਿਆ ਹੋਇਆ।
ਕਿੱਧਰੋਂ ਚੱਕ ਮਾਂ ਦੱਸੀ, ਕਿੱਥੋਂ ਚੱਕ ਮਾ ਲਿਆ ਉਰੇ
ਜਾਂ ਬੱਕਰਾ ਲੈ ਚੱਕ
ਲਿਆਓ ਬੱਕਰਾ ਯਾਰ, ਬੱਕਰਾ ਤਾਂ ਲੈ ਕੇ ਆਓ ਉਰੇ।
ਬੱਕਰਾ ਲਿਆ,
ਹੋਰ ਬਾਈ ਯਾਰ ਬੱਕਰਾ ਲਿਆਓ,
ਲਿਆ ਵੀਰੇ ਬੱਕਰਾ ਲੈ ਕੇ
ਖੋਲ ਕੇ ਲਿਆ ਬਈ, ਟਾਈਮ ਖਾਰਜ ਮੇਰਾ ਕਰਾ ਦੇਣੇ, ਇੰਨੇ ਸੌਦੇ ਦਾ ਟਾਈਮ ਲੰਘ ਜੂ ਮੇਰਾ।
ਬੱਕਰਾ ਲਿਆਓ ਯਾਰ, ਹੋਰ ਬੱਕਰਾ ਲਿਆਓ।
ਉਹ ਨਹੀਂ, ਤੇਰਾ ਵੀ
ਮੇਰਾ ਕੋਈ ਹੱਕ ਰੱਖਦਾ? ਦੋ ਚਾਰ ਭਾਈ ਦੇਖ ਲੈਣੇ।
ਆ ਦੋ ਮਿੰਟ, ਦੋ ਮਿੰਟ ਚ ਦਵਾ ਦੂੰ।
ਗੱਲ ਕਰਕੇ
ਬਰਾਬਰ ਖੜਾ, ਚੌੜਾ ਕਰੋ ਖੜਾ ਓਏ।
ਬਾਈ, ਖੁੱਲੇ ਖੁੱਲੇ ਹੋ ਜਾਓ ਬਾਈ ਬਣ ਕੇ।
ਖੋਲ
ਹਾਂ,
ਖਾੜਾ
ਹੁਣ ਗਰਾਰੀ ਫਸੂ ਕੰਮੇ ਨਾਲ ਕਿਉਂ ਕੰਮੇ
ਨਹੀਂ ਫਸਣੀ, ਨਹੀਂ ਫਸਦੀ ਨਹੀਂ ਹੈਗੀ,
ਫਸਣੀ ਨਹੀਂ, ਫਸਦੀ ਨਹੀਂ ਪਤਾ ਲਾ।
Raju ਕਹਿੰਦਾ ਫਸ ਕਿਉਂ ਨਹੀਂ ਫਸ?
ਨਹੀਂ ਫਸਦੀ। ਕਾਕਰਾ ਇੱਕ ਚੱਕਰਾ ਹੈ,
ਆਏ ਆਏ
ਕਿਵੇਂ ਫਸੂ ਗਰਾਰੀ?
ਨਰਮੋ ਨਰਮੀ ਗਰਮੀ ਹੋ ਲਾਂਗੇ, ਉਧਰੋਂ ਖਿੱਚ ਲਾਂਗੇ ਬਾਈ ਨੇ, ਉਧਰ ਆਪਾਂ ਥੋੜਾ ਜਿਹਾ ਹੋਰ ਲਾਂਗੇ।
ਨਾ ਨਾ ਹੁੰਦੀ ਨਹੀਂ, ਹੁੰਦੀ ਨਹੀਂ ਯਾਰ।
ਹੋਰ ਦੱਸ ਭਾਈ, ਇੰਨਾ ਇਹਦਾ ਕਰ ਲਾਂਗੇ ਆਪਾਂ।
ਧੰਨ ਦਾ ਧੰਨ ਤਾਂ ਲਓ ਨਾ, ਅਗਲੇ ਦਾ ਵੀ ਸੁਨੱਖਾ ਯਾਰ, ਇਹੀ ਜੀ ਗੱਲ ਨਹੀਂ।
ਤਾਂ ਲਾਵਾਂਗੇ ਬਾਹਰ, ਕੋਈ ਗੱਲ ਨਹੀਂ, ਆ ਲੈਣ ਦੇ, ਆਪਾਂ ਲਵੇ ਕਢਾ ਕੇ ਤਾਂ ਲਾਵਾਂਗੇ। ਹੋਰ ਦੱਸ, ਮੈਂ ਤਾਂ ਮੈਂ ਅੰਦਾਜ਼ਾ ਲਾ ਕੇ ਆਇਆ, ਮੈਂ ਕਿਹੜਾ ਤੈਨੂੰ ਹੁਣ ਕਹਿ ਰਿਹਾ, ਮੈਂ ਪਾ ਦੂੰ ਭਾਈ, ਕੋਈ ਗੱਲ ਨਹੀਂ।
ਬਾਈ ਲਿਆਓ, ਬਾਈ ਬਣ ਕੇ, ਪਿੱਛੇ ਆ ਜਾਓ ਬਾਈ ਬਣ ਕੇ।
ਬੱਟਾ ਸੱਟਾ ਹੋ ਰਿਹਾ ਹੈ।
ਉਹ ਅੱਗੇ ਵਾਲਾ ਬਾਹਰ ਆ ਜਾ।
ਦੇਖ ਬੱਕਰਾ ਦੇਖ।
ਚਲੋ ਕੋਈ ਗੱਲ ਨਹੀਂ, ਚੱਲ ਆ ਲੈਣੇ ਲਵੇ।
ਓਏ ਬਾਈ ਇੱਧਰ ਹੀ ਆਇਆ ਕੰਮੇ, ਇੱਧਰ ਹੀ ਆਇਆ ਤੂੰ। ਹਾਂ, ਬੱਕਰੇ ਦੇਖ ਲਓ ਬਾਈ, ਇਹਨਾਂ ਦਾ ਬੱਟਾ ਹੁੰਦਾ, ਦੇਖ ਜਾਂਗੇ ਕਿੰਨੇ ਰੁਪਏ ਦਾ ਹੋਊ।
ਉਹ ਤਾਂ ਹਰੇਕ ਨੂੰ ਦਿੰਦਾ ਵੱਡਾ ਤਾਂ।
ਵੱਡਾ ਤਾਂ ਹੈਗਾ ਹੀ ਆ ਉਹ।
ਸੁਨੱਖਾ ਦੱਸੋ ਇਮਾਨਦਾਰੀ ਤੋਂ,
ਨਹੀਂ, ਇਮਾਨਦਾਰੀ ਨਾਲ ਦੱਸੋ ਸਾਰੇ, ਸੁਨੱਖਾ ਕਿਹੜਾ ਬੱਕਰਾ ਦੱਸ ਦੋ।
ਸੁਨੱਖਾ ਕਿਹੜਾ ਹੈ ਇਮਾਨਦਾਰੀ ਤੋਂ? ਹਾਂ ਠੀਕ ਹੈ, ਜਾਓ ਬਈ।
ਕਿਉਂ ਵੀ
ਬਾ ਫਿਰ ਇਹੀ ਰੱਖ ਲਓ ਹੁਣ ਤੁਸੀਂ, ਇਹ ਬੋਲੋ।
ਉਹ ਬੁੱਝੜ ਜਾਏ, ਠੀਕ ਹੈ ਸੁਨੱਖਾ। ਹੁਣ ਚੱਲ ਪੱਖਾ।
ਬਾਈ ਪਿੱਛੇ ਆਇਆ ਬਾਈ ਬਣ।
ਕੇ ਯਾਰ ਪਿੱਛੇ ਆਇਓ, ਖੋਖਾ ਲੱਗਦਾ
ਹਾਂ,
ਪੜਾਈ ਲੋ, ਦੇਖਿਆ ਜਾਊ।
ਕਾਹਨੂੰ ਪੜਿਆ ਲੋ
ਨਹੀਂ, ਟੋਚਨ ਪਵਾ ਦੋ, ਜਿਹੜਾ ਲਕੀਰ ਕੱਢ ਕੇ ਲੈ ਲੈ ਗਿਆ ਹੋਰ।
ਹੈ? ਉਹ ਬਣਤਰ ਤਾਂ ਹੈਗੀ, ਸਨੱਖ ਤਾਂ ਦੇਖ।
ਬਣਤਰ ਵੀ ਦੇਖੋ। ਓਏ ਬੋਲੀ ਲਾ ਕੇ ਵੇ- ਬੋਲੀ ਲਾ ਕੇ ਬੋਲੀ ਲਾ ਕੇ ਵੇਚ ਦੋ ਫਿਰ।
ਜੇ ਲੰਬਾ ਹੋਇਆ ਅਕਲ ਗੋਡਿਆਂ 'ਚ ਹੋਈ, ਮੋਢਿਆਂ 'ਚ ਹੋਈ, ਕੀ ਕਰੇਗਾ ਉਹ ਬੰਦੇ ਨੂੰ?
ਬੋਲੀ ਲਾ ਕੇ ਵੇਚ ਦੋ ਫਿਰ।
ਹੈ ਸੋਹਣਾ ਬੜਕਦਾ ਬਹੁਤਾ, ਬੱਕਰੀਆਂ ਬਹੁਤ ਹਰੀਆਂ ਕਰਦਾ ਹੈ। ਵਧੀਆ ਪੂਰਾ ਗਾੜੂ ਹੈ ਬੱਕਰਾ।
ਨਹੀਂ ਨਹੀਂ ਸਹੀ ਬਈ, ਆਪੋ ਆਪਦਾ ਮਾਲ ਦੋਨਾਂ ਦਾ ਸਹੀ ਹੈ।
ਹਾਂ
ਦੋਨਾਂ ਦਾ ਵਧੀਆ ਬਈ, ਮਾੜਾ ਕਿਸੇ ਦਾ ਨਹੀਂ ਹੈਗਾ। ਜਿਹੜੀ ਗੱਲ ਆ ਉਹ ਕਰੋ।
ਦੇਖੋ ਜੀ, ਆਪਾਂ ਤਾਂ ਮਾੜਾ ਕਹਿੰਦੇ ਵੀ ਨਹੀਂ, ਆਪਾਂ
ਹਾਂ,
ਨਹੀਂ ਨਹੀਂ, ਤਾਂ ਮੈਂ ਹਾਸੀ
ਨੇ ਮਾੜਾ ਕਿਹਾ ਬੱਕਰੇ ਨੂੰ?
ਮਾੜਾ ਕਹਿ ਨਹੀਂ ਸਕਦੇ, ਮਾੜਾ
ਆ ਜਾ। ਹੁਣ ਤੂੰ ਐਂ ਦੱਸ,
ਮਾੜਾ ਤਾਂ ਆਪਾਂ ਕਿਹਾ ਨਹੀਂ, ਆਪਾਂ ਨੇ ਇਹ ਗੱਲ ਕਹੀ ਆ ਵੀ ਕੱਦ ਚ ਸੋਹਣਾ ਬੱਕਰਾ ਵੀਰੇ, ਠੀਕ ਆ ਨਾ?
ਕਹਿ ਨਹੀਂ। ਦੋਏ ਚੰਗੇ ਨੇ ਯਾਰ।
ਤੇਰੇ ਵਾਲਾ ਕੱਦ 'ਚ ਵੱਡਾ ਲੰਬਾ ਹੈ, ਉਹ ਮੰਨਦੇ ਆ।
ਨਹੀਂ ਨਹੀਂ ਵੀਰੇ, ਪਹਿਲਾਂ ਹਾਸੇ ਦਾ ਬੰਦਾ ਤਾਂ ਹੁਣ ਸੌਦੇ
ਉਹ ਉਮਰ ਚ ਵੀ ਵੱਡਾ ਨਾ।
ਹੁਣ ਦੱਸੋ ਸੌਦੇ ਦੀ ਕਿਵੇਂ ਕਰਨਾ?
ਇਹ ਊਂ ਵੀ ਲੰਬਾ।
ਕੀ ਦੇਵੇਂਗਾ ਕਹਿੰਦਾ ਪੈਸੇ ਦੱਸ।
ਬੋਲੋ। ਬੋਲ ਨਿੱਧਰਾ ਕਿੰਨੇ ਦਾ ਦੇਣਾ?
ਨਿਦਰਾ ਤੂੰ ਦੱਸ।
ਦੱਸ ਦੱਸ, ਕਿੰਨੇ ਮੰਗਦਾ ਬਾਈ?
ਪੰਤਾਲੀ ਹਜ਼ਾਰ ਮੰਗਦਾ, ਸੱਤਰ ਮੰਗਦਾ। ਹਾਂ ਦੱਸ ਕਿੰਨੇ ਦਾ ਲੈਣਾ ਨਿਦਰਾ?
ਆ ਗਿਆ, ਆ ਗਿਆ। ਮੈਂ ਸੋਲਾਂ ਹਜ਼ਾਰ ਦਾ।
ਮੇਮਨੇ ਦੇ ਮੁੱਲ ਪਾਉਂਦਾ ਮਾਲਕ ਦਾ ਪੁੱਛਿਆ ਵੀ ਨਹੀਂ ਵਿਚਾਰਾ। ਤੇਰੇ ਵਾਲਾ ਫਿਰ ਅਸੀਂ ਪੱਚੀ ਹਜ਼ਾਰ ਦਾ ਨਿਦਰਾ ਪਾਉਨੇ ਆ, ਕਿਉਂ ਵੀ? ਤੇ ਇਹਦੇ ਨਾਲ ਨੌ ਹਜ਼ਾਰ ਵੱਧ ਦਿੰਨੇ ਆ। ਜਾਂ ਛੱਬੀ ਦਾ, ਸਤਾਈ ਦਾ, ਅਠਾਈ ਦਾ। ਲਾ ਟੱਕਰ ਮੇਰੇ ਨਾਲ,
ਉੱਤੇ ਮੈਂ ਦੇ ਦਿੰਦਾ ਤੀਹ ਹਜ਼ਾਰ ਰੁਪਿਆ।
ਲਾ ਟੱਕਰ।
ਛੋਟਾ ਮਾਲਕ ਵਾਂਗੂ ਨਜ਼ਾਰੇ ਲੈਂਦਾ, ਗੱਲ ਕਰਦਾ ਯਾਰ।
ਹਾਂ ਲਾ ਟੱਕਰ। ਉਹੀ ਕਾਹਨੂੰ ਵਕਤ ਖਰਚ ਕਰਿਆ, ਤੀਹ ਹਜ਼ਾਰ ਦਾ ਬੱਕਰਾ ਦਿੰਨਾ, ਸਾਡਾ ਪੱਚੀ ਦਾ ਲੈਣਾ। ਪੁੱਛਿਆ ਵੀ ਨਹੀਂ ਮਾਲਕ ਭੈਣ ਦਾ ਵਿੱਚ ਸਿਆਪਾ, ਕੱਚਾ ਚਾਹੇ ਪੱਕਾ। ਫੜ ਰੱਸਾ, ਮੈਂ ਪੱਲਿਓਂ ਦੂੰ ਜੇ ਘਾਟਾ ਹੋਊ ਇਹਨੂੰ।
ਇੱਧਰ ਆ, ਇੱਧਰ।
ਹਾਂ
ਹਾਂ, ਹੁਣ ਤਾਂ ਦੱਬੀ ਫਿਰਦਾ ਬਾਈ, ਹੁਣ ਤਾਂ ਕੱਢਦੀ ਦੋਨੇ ਪਾਸੋਂ ਦੱਬੀ।
ਹੈ ਕਿਉਂ ਜੀ?
ਹਾਂ ਹਾਂ।
ਕਰ ਨਾ ਜੀ ਨਾ, ਉਹੀ ਸੁੱਕੀਓ ਕਣਕ ਵਟਾਉਂਦਾ ਜੌਆਂ ਵੱਟੇ।
ਨਾ ਜੀ ਨਾ। ਕਿਵੇਂ ਵਟਾਉਣਾ ਦੱਸ ਤਾਂ ਸਹੀ, ਕਿਵੇਂ ਵਟਾਉਣਾ ਦੱਸ।
ਉਹ ਵੀ ਸੱਸ ਤੋਂ ਚੋਰੀਆਂ ਵੀ ਪਤਾ ਨਾ ਲੱਗ ਜੇ, ਸਿੰਗ ਟੁੱਟਿਆ ਹੋਇਆ।
ਕਿੱਧਰੋਂ ਪੱਖੋਂ ਦੱਸ ਲੈ, ਕਿੱਥੋਂ ਟੁੱਟਿਆ ਹੈ ਦਿਖਾ।
ਉਹ ਦੇਖ ਪਰਾਂ ਤਾਂ ਭੁਰਿਆ ਪਿਆ,
ਦਿਖਾ। ਇਹ ਤਾਂ ਇਹਦਾ ਮਾੜਾ ਮੋਟਾ ਹੁਣ ਬੜੇ ਬੱਕਰੇ ਨੇ ਖਹਿ ਜਾਂਦੇ ਨੇ, ਬੜੇ ਬੜੇ ਬੱਕਰੇ ਆਪਸ ਵਿੱਚ, ਫਿਰ ਉਹ ਹੋ ਹੀ ਜਾਂਦਾ ਉਹਦਾ ਮਾੜਾ ਮੋਟਾ ਦਾ।
ਦੇਖ ਲੈ।
ਨਹੀਂ ਪਤਾ ਪੱਟਿਆ ਜਾਵੇ ਜੜ ਚੋਂ।
ਲੈ ਪੱਚੀ ਹਜ਼ਾਰ ਦਾ, ਤੇਈ ਹਜ਼ਾਰ ਦਾ ਸਾਂਭ, ਬਾਈ ਦਾ ਸਾਂਭ, ਘਾਟਾ ਵਾਧਾ ਨੂੰ ਮੈਂ ਕਰੂੰਗਾ ਪੂਰਾ।
ਦੇਖ ਦੋ ਗੱਲ ਰੋ ਕਹਿੰਦਾ।
ਹੋਰ
ਹੋ ਗਿਆ ਜਾਂ ਵੀਹ ਦਾ ਲੈਣਾ।
ਨਹੀਂ ਲੈਂਦਾ।
ਫਿਰ ਉਹ ਚੱਲ ਜਲੇਬੀ
ਆਇਆ ਬੱਕਰਾ ਦੇ।
ਦਾ ਖਾਣਾ ਸਾਰੇ ਲਟਾ ਤਾਂ ਵੀ ਬੱਕਰਾ ਉਹੀ ਦੇਖ ਲੈ ਤੇਰੇ ਪਿੱਛੇ।
ਸੋਲਾਂ
ਹੋਰ ਸਿੰਨ ਲੈ ਨਿਸ਼ਾਨਾ ਤੀਰ ਦਾ। ਹੋਰ ਕਿਵੇਂ ਕਰੀਏ ਫਿਰ?
ਬਸ ਦੱਸ ਬੰਦ ਸੋਲਾਂ ਹਜ਼ਾਰ ਦਾ।
ਇਹ ਤਾਂ ਉੱਥੇ ਹੀ ਖੜਾ ਹੈ, ਫਿਰ ਸਾਡਾ ਕੀ ਫਾਇਦਾ ਪਕਾਈ ਕਰਨ ਦਾ?
ਜੇ ਕੋਈ ਮੈਨੂੰ ਐ ਦਾ ਤੇ ਇੰਨੇ ਮੇਲੇ 'ਚ ਜੇ ਕਿਸੇ ਨੇ ਹੰਬੀ ਭਰੀ ਦੀ ਵੀਹ ਹਜ਼ਾਰ ਦੀ, ਮੈਂ ਰੱਖ ਲੈਂਦਾ ਜਦ।
ਤੇਰੇ ਲਈ ਦੀ ਹਮ ਵੀ ਭਰੀ ਹੈ ਕਿਸੇ ਨੇ।
ਵੀਰੇ ਚਾਲੀ ਦੀ ਭਰਦੇ ਨੇ, ਰਾਜਸਥਾਨੀ ਮੈਨੂੰ ਜ਼ੋਰ ਲਾ ਕੇ ਚਾਲੀ ਨੂੰ।
ਬਹੁਤ ਮੁੱਲ ਲੱਗ ਗਿਆ, ਦੇ ਦੇਣਾ ਤੂੰ, ਬਹੁਤ ਮੁੱਲ ਲੱਗ ਗਿਆ।
ਹਾਂ, ਘਰੇ ਖੜੇ ਦਾ ਵੀ ਚਾਲੀ ਦਿੰਦੇ ਨੇ। ਵੀ ਤੈਨੂੰ ਕਹਾਂ ਮੈਂ ਮੈਂ ਕਿਉਂ ਝੂਠ ਬੋਲਾਂ
ਫਿਰ ਚਾਲੀ ਦਾ ਵੇਚਦੇ ਹੁਣ
ਵੀਰੇ? ਨਹੀਂ ਵੇਚਣਾ ਚਾਲੀ ਤੋਂ ਉੱਪਰ ਵੇਚੂ, ਚਾਲੀ ਤੋਂ
ਕਿੰਨਾ ਕਿੰਨਾ ਉੱਪਰ ਵੇਚੇਗਾ?
ਕੀ ਗਰਾਰੀ ਫਸਦੀ ਹੁਣ ਮਾੜੀ ਮੋਟੀ?
ਪੰਜਾਹ ਦੇ ਪਲੱਸ ਵੇਚੂਗਾ।
ਅੱਛਾ, ਮੇਰੀ ਸੁਣ ਲੈ ਗੱਲ, ਬੱਕਰਾ ਦੇ ਸਾਨੂੰ ਬਿਆਲੀ ਹਜ਼ਾਰ ਦਾ, ਸਾਡਾ ਦੱਸ ਕਿੰਨੇ ਦਾ ਕੱਟਦਾ?
ਹਾਂ, ਤੇਰੇ ਕੋਲ ਸਿੱਧੀ ਜੀ ਗੱਲ ਆ ਬਸ। ਹਾਂ
ਇਹ ਕੁੰਡੀਆਂ ਦੇ ਸਿੰਗ ਫਸੇ ਹੋਏ ਮੈਂ ਕੱਢੂ ਤੁਹਾਡੇ, ਭੱਜ ਕਿੱਧਰ ਭੱਜੇਗਾ?
ਚੱਲ ਮੇੜ ਮੇੜ ਯਾਰ।
ਕਿਉਂ ਇਹ ਤਰਸੇਮ ਬਾਈ?
ਕੱਢੋ ਕੱਢੋ, ਫਸੇ
ਹਾਂ ਠੀਕ ਆ।
ਕਿਉਂ ਜੀ?
ਪਏ ਨੇ ਸਿੰਘ ਅੱਜ ਪੂਰੇ।
ਐਵੇਂ ਟੋਬੇ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ, ਪਾਣੀ ਛਲਕੀ ਹੋ ਜਾਊਗਾ ਡਾਂਗਾ ਮਾਰੇ ਤੋਂ।
ਯਾਰ, ਮੈਂ ਹੁਣ ਦੇਖ ਗੋਪੀ, ਜਿੰਨੇ ਪੈਸੇ ਬਣਦੇ ਤੇ ਬੱਕਰੇ ਤੇ ਮੈਂ ਉਹਨੇ ਗੱਡ ਕੇ ਲਾ ਦੇ ਵੀਰੇ।
ਚੱਲ ਮਲਕਾ, ਕਿੰਨੇ ਕਹਤੇ ਹੁਣ ਤੂੰ?
ਯਾਰ ਬੱਕਰੇ 'ਚ ਕਮੀ ਤਾਂ ਕੱਢ ਦੇ ਕੋਈ।
ਮੈਂ ਸੋਲਾਂ ਹਜ਼ਾਰ ਰੁਪਇਆ ਕਰਤਾ, ਸੋਲਾਂ ਹਜ਼ਾਰ ਰੁਪਇਆ ਕਰਤਾ।
ਸੁਣ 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 ਬਾਈ ਸੁਣ, ਤੁਹਾਡੀਆਂ ਸਾਰੀਆਂ ਨਹੀਂ ਚੱਲਦੀਆਂ। ਬੱਕਰਾ ਇਹ ਕੱਟ ਵੀਹ ਹਜ਼ਾਰ ਦਾ, ਬਾਈ ਹਜ਼ਾਰ ਤੂੰ ਸਾਤੋਂ ਨਾਲ ਲੈ ਲੈ।
ਨਹੀਂ, ਵੀਹ ਦਾ ਨਹੀਂ ਪਾਉਣਾ
ਕਿਉਂ ਪੋਪੀ?
ਹਾਂ ਸਹੀ ਹੈ।
ਮੈਂ ਕੱਚੀ ਗੱਲ ਕਦੇ ਨਹੀਂ ਕਰਦਾ। ਛਿੰਦਾ ਜੀ ਸਤਿ ਸ੍ਰੀ ਅਕਾਲ।
ਦੱਸ ਫਿਰ।
ਨਾ।
ਹਾਂ ਠੀਕ ਆ ਬਈ। ਚੱਲ ਬੋਲ, ਮੈਂ
ਇਹ ਵੀ ਨਾ ਮਰੇ ਤੂੰ ਵੀ ਨਾ ਮਾਰ,
ਮੈਂ ਦੱਸਤੀ ਗੱਲ ਤੈਨੂੰ,
ਮੂੰਹੋਂ ਵੀ ਬੋਲ ਕੇ ਆਜੂ।
ਵੀ ਆਹ ਬੱਕਰਾ ਹੈਗਾ ਤੇ ਆਹ ਬੱਕਰਾ।
ਹੈ ਇਹ ਵੀ ਨਾ ਮਰੇ ਤੂੰ ਵੀ ਨਾ ਮਾਰਾ।
ਮੈਂ ਸਮਝ ਗਿਆ। ਫਿਰ ਬਾਈ ਹਜ਼ਾਰ ਕਿੱਥੇ ਮੈਂ ਲੈ ਲੂੰ? ਮੈਨੂੰ ਮੈਨੂੰ ਐ ਮੈਨੂੰ ਤਾਂ ਸੋਲਾਂ ਹਜ਼ਾਰ ਦਾ ਮੈਂ ਕਹਿਤਾ ਉਹ ਵੀ ਤੈਨੂੰ ਹੱਦ ਲਾ ਤੇ ਪੈਸੇ। ਜੇ ਕੋਈ ਵੱਧ ਲਾਉਂਦਾ ਉਹ ਰੱਖ ਲਵੇ ਉਹਨੇ ਦਾ, ਮੈਨੂੰ ਉਹਨੇ ਪੈਸੇ ਦੇ ਦੇਵੇ, ਬਾਕੀ ਮੈਂ ਆਪੇ ਰੱਖ ਲੂੰਗਾ। ਦੋ ਨਹੀਂ
ਲੈ ਤੇਈ ਹਜ਼ਾਰ ਨਾਲ ਦੇਵਾਂਗੇ, ਪੋਪੀ ਕਰ ਦੇਵਾਂ ਜਾ। ਹਾਂ, ਤੈਨੂੰ ਇੱਕ ਭੱਜਣ ਕਰਕੇ ਵੀ ਭੱਜੇ ਨਾ,
ਨਹੀਂ ਵੀਰੇ, ਨਹੀਂ, ਮੈਂ ਭੱਜਦਾ ਹੀ ਨਹੀਂ। ਆਪਾਂ ਜਿਹੜੀ ਗੱਲ ਤੇ ਦੇਵਾਂਗੇ ਉਹੀ
ਫਿਰ ਤਾਂ ਭਾਈ ਦਾ
ਕਹਿ ਦਿਆ ਰਾਜੂ, ਥੋੜਾ ਜਿਹਾ ਦੇਖੀ ਜਾਊਗੀ।
ਸਹੀ ਗੱਲ ਠੋਕ ਕੇ ਦੇਵਾਂਗੇ।
ਜਿਵੇਂ ਮਰਜੀ।
ਲੈ ਫੜ, ਲੈ ਚੌਵੀ ਹਜ਼ਾਰ ਦੇ ਨਾਲ
ਹਾਂਜੀ ਦੱਸੋ।
ਬਸ ਠੀਕ ਹੈ, ਮੈਂ ਇਹਦੀ ਮੋੜੀ ਨਹੀਂ ਹੈਗੀ, ਮੋੜੀ
ਲੈ ਫੜ। ਮੈਂ
ਨਹੀਂ ਵੀਰੇ, ਉਹ ਨਹੀਂ
ਨਹੀਂ।
ਪੰਜ ਸੌ ਨਹੀਂ ਪਾਇਆ ਯਾਰ।
ਵੀਰੇ, ਨਹੀਂ ਵੀਰੇ, ਮੈਂ ਤੇਰੀ ਗੱਲ ਸਮਝ ਗਿਆ।
ਹਾਂ,
ਫਿਰ
ਮੈਂ ਨਹੀਂ ਵੀਰੇ,
ਸਰਪੰਚ ਵੀ ਨਹੀਂ ਮੈਨੇ ਪੁੱਛਿਆ,
ਅਸੀਂ ਉਹ ਵੀ ਨਹੀਂ ਪੁੱਛੇ ਬੰਦੇ ਯਾਰ।
ਫਰਕ ਬੱਕਰਾ ਵੀਰੇ।
ਸਰਪੰਚ ਵੀ ਨਹੀਂ ਪੁੱਛਿਆ।
ਨਹੀਂ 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 ਯਾਰ ਵੀਰੇ, ਮੈਂ ਪਾ ਲੈਂਦਾ ਜੀ ਹੁੰਦਾ, ਫਰਕ ਬਹੁਤ ਆ।
ਫੜ ਲੈ ਯਾਰ।
ਉਰਾ ਕਰ ਹੱਥ, ਉਰਾ ਕਰ, ਜੇਬ ਚ ਪਾ ਲਈ, ਕੋਈ ਨਹੀਂ ਤੇਰੇ ਜੇਬ ਨੂੰ ਖੂੰਦਾ।
ਹਾਂ ਜੀ ਦੱਸੋ।
ਪੱਚੀ ਹਜ਼ਾਰ ਨਾਲ ਫੜ।
ਨਾ ਨਾ ਨਾ, ਨਹੀਂ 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 ਨਹੀਂ
ਹਾਂ
ਠੀਕ ਆ ਫਿਰ ਰਾਜੂ, ਹੁਣ ਤਾਂ ਯਾਰ ਬਹੁਤ ਪੈਸੇ
ਬਣਨਾ ਨਹੀਂ ਪੋਵੀ, ਨਹੀਂ ਵੀਰੇ, ਨਹੀਂ ਵੀਰੇ, ਮੈਨੂੰ ਨਗਦ ਮਿਲਦੇ ਨੇ ਵੀਰੇ।
ਬਾ ਜਾ ਫਿਰ, ਬਾ ਲੈ ਜਾ ਵੀਰੇ, ਕੋਈ ਗੱਲ ਨਹੀਂ। ਚੱਲ ਇਸੇ ਤੋਂ ਕਰਾ ਲਾਂਗੇ ਹਰੀਆਂ, ਬੱਚੇ ਦਾ ਸਾਲਾ ਵਧੀਆ ਕੱਢੂ।
ਉਹਦਾ ਨਾ ਪੱਚੀ ਹੁੰਦੇ।
ਹਾਂ, ਕੋਈ ਗੱਲ ਨਹੀਂ, ਨਾਲ ਬੱਕਰਾ ਵੀ ਦਿੰਦੇ ਆ।
ਪੱਚੀ ਹਜ਼ਾਰ ਦਿੰਦਾ ਮੈਨੂੰ ਬੱਕਰੇ
ਹਾਂ, ਕਿੱਡਾ ਵਧੀਆ, ਇੱਕ ਤੈਨੂੰ ਭੱਜਣ ਨਹੀਂ ਦਿੱਤਾ ਮੈਨੇ।
ਬੱਕਰਾ ਵੀ ਵਾਲਾ ਬਾਈ ਨੇ ਪੱਚੀ ਹਜ਼ਾਰ ਵੀ।
ਹਾਂ ਵੀ ਤਿਉਹਾਰ ਦਾ ਦਿਨ ਹੈ, ਤੂੰ ਮੇਰੇ ਲਈ ਸੱਟ ਹਰੇਕ ਲਾ ਨਹੀਂ ਸਕਦਾ, ਇਹ ਸੌਦਾ ਹੈ।
ਉਹਨਾਂ ਨੂੰ ਕਹਿਣਾ ਵੀ
ਹਾਂ
ਉਹ ਹੋਰ ਖਿੱਚ ਥੋੜਾ ਜਿਹਾ, ਹੋਰ ਖਿੱਚ
ਹੈ ਕੀ ਖਿੱਚਾਂ, ਅਗਲਾ ਤਾਂ ਪੁੱਛਿਆ ਵੀ ਨਹੀਂ, ਉੱਪਰ ਦੇ ਦੀ
ਖਿੱਚ
ਉਹ ਪੁੱਛਿਆ ਹੁਣ ਮੈਂ ਕਿਹੜਾ ਯਾਰ ਬੱਕਰਾ ਵੀ ਸੋਨੇ ਵਰਗਾ ਦਿੰਦਾ ਤੁਹਾਨੂੰ, ਐ ਤਾਂ ਦੇਖੋ ਯਾਰ।
ਹੱਥ ਚ ਅਗਲੇ ਨੇ। ਕਮਾਲ ਕਰਦਾ, ਇਹ ਨਹੀਂ ਸੋਨਾ, ਇਹ
ਉਹ ਠੀਕ ਦੀ ਗੱਲ ਯਾਰ,
ਹੁਣ ਹੋਰ ਪਵਾ ਦਈਏ,
ਪਿੱਤਲ ਹੈ, ਇਹ ਪਿੱਤਲ ਹੈ
ਕਮਾਲ ਦੀ ਗੱਲ। ਉਹ
ਉਹ
ਸਾਲਾ,
ਨਹੀਂ, ਮੈਂ ਦੇ ਦਿੰਦਾ ਯਾਰ,
ਹੋਰ ਪਵਾ ਦਈਏ,
ਮੰਨ ਲੈ ਦੇ ਦਿੰਦਾ ਯਾਰ ਮੈਂ
ਇਹ ਪਿੱਤਲ ਹੈ, ਇਹ ਤਾਂ
ਹੋਰ ਪਾ ਦੇ।
ਮੈਂ
ਸੋਨਾ ਹੈ,
ਇਹ ਤਾਂ ਸਾਡੀ ਗਰਾਰੀ
ਦੇ ਦਿੰਦਾ।
ਪਿੱਤਲ ਹੈ।
ਆ ਕਿਸੇ ਬੰਦੇ ਨਾਲ,
ਤਾਂ ਗਰਾਰੀ ਤੀ
ਨਹੀਂ।
ਸਾਡੀ ਗਰਾਰੀ ਆ ਕਿਸੇ ਬੰਦੇ ਨਾਲ
ਰਾਜੂ ਹੋਰ
ਚੱਲ ਗੱਲ ਸੁਣ ਮੇਰੀ।
ਵੀ
ਮਾਰ ਇੱਕ ਸੱਟ ਯਾਰ,
ਸਰਪੰਚ ਆ ਮੇਰਾ ਮਿੱਤਰਾਂ ਦੇ ਹੁਣ ਤੋਂ ਐ ਬਲਾਡੇ ਲਵੋਂ
ਗੋਟ ਵੱਡਾ ਦਿਖਾਉਣਾ।
ਉਹ ਇੱਕ ਸੱਟ ਹੋਰ ਮਾਰ ਫਿਰ ਦੇਖੀ ਜਾਊ।
ਮਾਰਤੀ ਹੈ ਜਾਂ ਸਾਢੇ ਪੱਚੀ ਗੱਲ ਨਹੀਂ ਕੱਚੀ,
ਨਹੀਂ, ਬਹੁਤ ਵੱਜ ਗਈ ਸਰ, ਬਹੁਤ ਵੱਜ ਗਈ।
ਪੰਜ ਪੰਜ ਸੌ ਨਾਲ ਘੁੱਟੀਆਂ ਭੋਰਦਾ, ਪੰਜ ਪੰਜ ਸੌ ਨਾਲ ਭੋਰਦਾ, ਦੇਖ ਲੈ ਲੈ।
ਜਮਾ ਸੱਚੀ ਹੋਰ ਨਹੀਂ ਪੰਜ ਸੌ ਕੋਈ ਪਾਉਂਦਾ ਨਹੀਂ
ਨਹੀਂ ਭੋਰਨਾ ਨਹੀਂ ਗੱਲ ਨਹੀਂ
ਲੈ ਫੜ ਯਾਰ,
ਹੈਗਾ,
ਯਾਰ, ਬਸ ਨਿਬੇੜ
ਹਾਂ ਬੋਲ।
ਪਾਉਂਦਾ ਨਹੀਂ।
ਲੈ ਫੜ ਲੈ ਲੈ ਛੱਬੀ ਹਜ਼ਾਰ ਦਾ
ਹਾਂ ਨਹੀਂ
ਜਾ ਹੋ ਗਿਆ।
ਬਸ ਯਾਰ,
ਬਣਨਾ ਨਹੀਂ ਛੱਬੀ ਦਾ ਨਹੀਂ ਬਣਨਾ, ਐਵੇਂ
ਹਾਂ
ਕੀ ਫਾਇਦਾ ਯਾਰ, ਮਾੜੀ ਮਾੜੀ ਅੜੀ ਜਾਣਾ ਯਾਰ।
ਕੀ ਫਾਇਦਾ। ਨਹੀਂ ਬਹੁਤ ਫਰਕ
ਚਲੋ ਸਤਾਈ ਦਾ ਪਾ ਦੇ, ਉਹ ਪਾ ਦੇ ਪਾ
ਨਹੀਂ ਯਾਰ।
ਨਹੀਂ ਯਾਰ, ਮੰਨ
ਦੇ,
ਕਾਹਨੂੰ ਪਾ
ਲਾ ਤੂੰ। ਨਹੀਂ
ਉਹ ਪਾ
ਦੇ ਯਾਰ, ਐਵੇਂ ਵਧਾਈ
ਨਹੀਂ
ਦੇ, ਕੋਈ ਨੀ, ਕੁਛ ਨਹੀਂ ਹੁੰਦਾ।
ਜਾਂਦੇ। ਜਿਹਦਾ ਜੀ ਕਰਦਾ ਉਹੀ ਹਜ਼ਾਰ ਕਹਿੰਦਾ, ਜਿਹਦਾ ਜੀ ਕਰਦਾ ਉਹੀ
ਚੱਲ ਕੋਈ
ਨਹੀਂ ਨਹੀਂ, ਅਸੀਂ ਨਹੀਂ ਪਾਉਂਦੇ।
ਹਜ਼ਾਰ ਕਹਿੰਦਾ।
ਧੱਕੇ ਨਾਲ ਨਹੀਂ ਪਾਉਣਾ।
ਇੱਕ ਦਲਾਲ ਆ ਇੱਥੇ,
ਲੋਟ ਆ ਯਾਰ,
ਹਾਂ
ਕਮਾਲ ਕਰਦੇ ਹੋ ਯਾਰ ਤੁਸੀਂ।
ਨਹੀਂ
ਜਿੱਥੇ ਪੋਪੀ
ਲੰਦਰਾ ਦਲਾਲੀ ਅਸੀਂ ਕੋਈ ਨਹੀਂ ਲੈਣੀ ਹੈਗੀ ਤੇ ਤੂੰ ਦੇ ਗੱਲ ਪੁੱਗਦੀ ਕਰ ਲਈ,
ਉਹ ਦਲਾਲੀ ਦੀ ਗੱਲ ਨਹੀਂ ਨਾ,
ਹਾਂ
ਠੀਕ ਹੈ ਨਹੀਂ?
ਹਜ਼ਾਰ ਹਜ਼ਾਰ
ਪੋਪੀ ਨੇ ਜਿਹੜੀ ਕਹਿਤੀ
ਹਾਂ ਹਾਂ,
ਥੋੜੀ ਵਧਾਉਣਾ ਹੁੰਦਾ ਯਾਰ, ਐ ਥੋੜੀ ਹੁੰਦਾ।
ਪੋਪੀ ਵਾਲੀ ਗੱਲ ਤੇ ਰਿਹਾ, ਜਿਹੜੀ ਪੋਪੀ ਨੇ ਕਹਿਤੀ ਮੁੱਕਰਦੇ ਨਹੀਂ।
ਗੱਲ ਤਾਂ ਉਹੀ ਆ। ਛੱਬੀ ਹਜ਼ਾਰ ਤੈਨੂੰ ਕਹਿੰਦਾ ਯਾਰ, ਫੜ।
ਲੈ ਫੜ ਪੋਪੀ ਦੇ ਦੇ ਛੱਬੀ ਦੀ ਬਸ।
ਉਹ ਨਹੀਂ ਵੀਰੇ, ਬਣਨਾ ਨਹੀਂ ਯਾਰ ਛੱਬੀ ਦਾ ਮੇਰੇ ਉਹ ਨਹੀਂ ਯਾਰ, ਮੰਨ ਲਾ ਰਾ- ਰਾਜੂ ਰਾਜੂ ਮੰਨ ਲਾ ਯਾਰ, ਜੇ ਜੇ ਮੈਂ ਮੈਂ ਤਾਂ ਉਹਨੇ ਆ ਬਾਈ ਨੇ ਕਹਿਤੀ ਤਾਂ ਮੈਂ ਨਹੀਂ ਮੋੜਦਾ
ਹੋ ਗਿਆ ਓਏ, ਛੱਡ ਪਰੇ ਬਸ। ਓਏ ਓਏ ਓ ਜਾਵੇ ਨਹੀਂ ਮੱਖੀ ਬੈਠ
ਫਿਰ ਕੀ ਹੋ ਜਾਊਗਾ ਯਾਰ
ਜਾਂ ਬੈਚ ਜਿਵੇਂ ਕਹਿਤੀ ਇਹਨੇ ਬਾਈ ਨੇ ਮੋੜਦਾ ਨਹੀਂ ਮੈਂ ਨਹੀਂ ਮੋੜਦਾ ਯਾਰ।
ਬਸ ਓਏ, ਛੱਡ ਪਰੇ ਬਸ, ਛੱਡ ਪੋਪੀ ਯਾਰ।
ਨਹੀਂ ਮੈਂ ਤਾਂ ਨਹੀਂ ਫਿਰ ਨਹੀਂ
ਤੀਹ ਹਜ਼ਾਰ ਪਿੱਛੇ ਯਾਰ, ਕੀ ਗੱਲ ਆ ਜੋ ਗੱਲ ਆ ਯਾਰ।
ਇੱਕ ਸਰਪੰਚ ਦੀ ਗੱਲ ਤੇ ਫੁੱਲ ਚੜਦੇ ਨੇ ਬਸ।
ਯਾਰ ਵੀਰੇ ਸਰਦਾਰ ਦੇਖ ਮੈਂ ਨਹੀਂ ਨਹੀਂ ਮੰਨ ਲਿਆ ਕਰ ਯਾਰ
ਓਏ
ਉਹ ਚੱਲ ਗੱਲ ਸੁਣ ਮੇਰੀ,
ਰਾਜੂ, ਮੰਨ ਗੱਲ
ਆ ਤੇਰਾ ਢੱਡ ਕੁੱਟ ਦਾਂਗੇ।
ਉਹ ਸੌਦਾ ਯਾਰ ਮੰਨਿਆ ਕਰ ਯਾਰ ਗੱਲ
ਚੱਲ ਕੋਈ ਨੀ,
ਯਾਰ।
ਨੂੰ ਯਾਰ। ਠੀਕ ਆ ਜੀ,
ਚੱਲ ਪਾ ਲੈ ਹੁਣ, ਕੋਈ ਨੀ।
ਓ ਬਸ ਮੈਂ ਵੇਚਤਾ, ਮੈਂ ਤਾਂ ਵੇਚਤਾ ਵੇਚਤਾ, ਮੈਂ ਤਾਂ
ਬਸ ਪਾ ਲਾ ਵੀਰੇ। ਹੋਰ ਯਾਰ ਸਾਡੀ ਵੀ ਮੰਨ ਲਾ, ਸਾਡੀ ਵੀ ਮੰਨ ਲਾ। ਬਸ ਠੀਕ ਆ,
ਉਹ ਠੀਕ ਆ, ਠੀਕ ਆ।
ਵੇਚਤਾ। ਕੋਟੀ ਲਵਾ ਦੂੰ ਤੇਰੀ ਕੋਟੀ।
ਆ ਯਾਰ ਹੁਣ ਮੇਰੀ ਖਾ ਨਾ ਕਰ।
ਚੱਲ ਲਿਓ ਜੀ, ਉਹਨੂੰ ਖੋਲੋ, ਇਹਨੂੰ ਕਹਾ ਕਰੋ।
ਖੋਲ ਚਾੜ ਪਿੱਛੇ ਚਾੜ
ਇਹ ਜਾਣ ਦੋ, ਉਹਨੂੰ ਵੀ ਲਾਓ ਜੀ।
ਉਹਨੂੰ ਵੀ ਲਾ।
ਲਾਹਾਂਗੇ ਲਾਹਾਂਗੇ।
ਕਿਉਂ ਖੁਸ਼ ਆ ਹੁਣ?
ਕਿਆ ਮਾੜਾ ਮਨ ਕਰਦਾ ਹੈ ਮੁੰਡਾ, ਮੰਨ ਗਿਆ ਆਪਣੀ
ਛੱਬੀ ਹਜ਼ਾਰ ਰੁਪਇਆ ਦੇਤਾ, ਲਾਓ ਜੀ।
ਤੜਕੇ ਦੇ ਲੱਗੇ ਪਏ ਨੇ ਬਈ, ਤੜਕੇ ਦੇ।
ਗੱਲ ਵਿਚਾਰਾ। ਉਹ ਕੀ ਭਾਈ ਦਾ ਕਿਤੇ ਲੈ ਕੇ ਮੁੱਲ
ਤੜਕੇ ਦੇ ਵੀ ਫਿਰਦੇ ਨੇ ਗੇੜੇ ਕੱਢਦੇ ਨਾ।
ਹਾਂ,
ਚੱਲ ਕੋਈ ਨੀ, ਚੀਜ਼ ਵੀ ਵਧੀਆ, ਮਾੜੀ ਚੀਜ਼
ਭੈਣ ਜੋ ਮਰਜ਼ੀ ਪਾਈ ਚੱਲ, ਚੀਜ਼ ਵਧੀਆ ਯਾਰ।
ਐ ਕਰ।
ਦੇ ਰੱਸੇ ਬੰਨ ਲੈ
ਚੀਜ਼ ਵਧੀਆ।
ਉਹ ਵੀ ਪੋਪੀ ਦੀ ਗੱਲ ਤੇ ਮੈਂ
ਦੀਏ।
ਇਹ ਚ ਕਮੀ ਹੈ ਨਹੀਂ ਬੱਕਰੇ ਦੇ, ਗੱਲ ਕਰ,
ਫੁੱਲ ਚਾੜਤੇ।
ਫਿਰ ਗੱਲ ਵੀ ਉਹੀ ਬਣ ਗਈ ਨਾ
ਗੱਲ ਦੀ ਗੱਲ ਹੈ ਬਸ, ਇੱਕ ਬੱਕਰੇ ਚ ਇਹ ਚ
ਹਾਂ
ਫਿਰ।
ਵੀ ਨਹੀਂ ਕਮੀ।
ਠੀਕ ਹੈ ਜੀ।
ਅਸੀਂ ਦੋਏ ਭਾਈਆਂ ਵਾਂਗੂ, ਇਹ ਦਲਾਲਾਂ ਵਾਲੀ ਗੱਲ ਨਹੀਂ ਕਰੀ, ਇਹ ਆਪਣਾ ਬੰਦਾ ਸਹੀ ਹੈ।
ਨਹੀਂ ਉਹ ਕੋਈ ਗੱਲ ਨਹੀਂ, ਪਰ ਬੱਕਰੇ ਚ ਇਹ ਚ ਵੀ ਨਹੀਂ
ਲੈਣ ਵਾਲਾ ਅਸੀਂ ਤਾਂ ਦੂਜੇ ਰੋਣੇ, ਸਾਨੂੰ
ਇੱਕ ਪੋਪੀ
ਕਮੀ ਹੈ।
ਕੋਈ ਉਹ ਨਹੀਂ ਹੈਗਾ।
ਪਿੱਛੇ ਮੈਂ ਸੌਦਾ ਛੱਡਿਆ ਨਹੀਂ ਹੈਗਾ ਸਾਲਾ, ਚਾਹੇ ਨਰਮ ਹੈ।
ਪੋਪੀ ਵੀ ਜੇ ਮੇਰੀ ਤਾਂ ਚੀਕ ਕਢਾਤੀ ਨਾ ਪੋਪੀ ਵਿੱਚ ਸੌਦਾ ਤਾਂ ਨਹੀਂ।
ਉਹ ਤੇਰੀਆਂ ਨਿਕਲਦੀਆਂ ਨੇ, ਇਹਨੂੰ ਕਣੀ ਵੀ ਦੇਖ, ਉਧਰ ਕਣੀ ਵੀ ਦੇਖ,
ਇਹਦਾ
ਉਹਦੇ ਕੀ ਫੁੱਲ
ਇਹਨੂੰ ਕਣੀ ਵੀ ਝਾਂਕ,
ਵੀਰੇ
ਲੱਗਿਆ
ਤੇਰੀ ਚੀਕ ਕਢਾਉਣੀ
ਕਿਆ
ਫੁੱਲ ਨਾ ਦੇਖ।
ਸੀ।
ਕਿੱਥੇ ਘੋੜਾ ਕਿੱਥੇ ਗਧਾ, ਫਰਕ ਤਾਂ ਫਰਕ ਹੀ ਆ।
ਐ ਨਾ ਯਾਰ, ਇਹ
ਮੁੰਡਾ ਕਿੱਥੇ ਗਧਾ
ਐ ਦੱਸ ਦੇ।
ਗੱਲ ਐ ਕਹਿ ਫਿਰ ਭਾਵੇਂ
ਹੈ, ਫਰਕ ਕਿਉਂ ਨਹੀਂ?
ਨਹੀਂ ਦੇਖੋ ਗੱਲ
ਸੌਦਾ ਕਰਦੇ,
ਬਾਈ ਲੈ
ਕਰਦੇ
ਸੌਦਾ ਭਾਵੇਂ ਕੈਂਸਲ ਕਰਦੇ, ਪਰ ਇਹ ਗਧੇ ਵਾਲੀ
ਨਹੀਂ ਨਹੀਂ, ਚੱਲ ਕੋਈ ਨਹੀਂ।
ਨਹੀਂ ਨਹੀਂ, ਉਹ ਗੱਲ ਕਰਦੇ ਨਹੀਂ, ਮਾੜਾ ਮੋਟਾ ਚੀਜ਼ ਤੋਂ ਫਰਕ ਤਾਂ ਹੁੰਦਾ ਹੀ ਆ।
ਗੱਲ ਨਾ ਕਰ। ਭੈਣ ਜੋ ਇਹਨੂੰ ਗਧਾ ਕਹੇਗਾ ਤੂੰ, ਗਧੇ ਵਾਲੀ ਗੱਲ ਨਾ ਕਰ।
ਇਹ ਚੀਜ਼ ਤਾਂ ਹੀ ਤੈਨੂੰ ਪੈਸੇ ਦਿੱਤੇ ਉਹ ਘੋੜਾ, ਇਹ ਘੋੜਾ
ਗਦਾ ਗਦਾ ਨੂੰ। ਲੈ ਬਈ ਆ ਬੱਕਰੇ ਨਾਲ ਬੱਟਾ ਆਟਾ ਹੋ ਗਿਆ।
ਸੱਟਾ ਸੱਟਾ ਹੋ ਗਈ ਇਹਦੇ
ਉਹ
ਉਹ ਤਾਂ
ਨਾਲ।
ਚੱਲ
ਤਾਂ ਹੀ ਤੈਨੂੰ ਪੈਸੇ ਦਿੱਤੇ ਨੇ, ਬੱਕਰਾ ਵਧੀਆ ਤਾਂ ਵਧੀਆ।
ਕਿੰਨੇ ਰੁਪਏ ਚ ਹੋ ਗਿਆ? ਸਤਾਈ ਹਜ਼ਾਰ ਚ।
ਸਤਾਈ
ਛੱਬੀ ਛੱਬੀ ਹਜ਼ਾਰ,
ਉਹਦੀ ਸੇਵਾ ਕਰੀ ਹੁਣ
ਛੱਬੀ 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 ਛੱਬੀ
ਛੱਬੀ ਆ, ਛੱਬੀ ਵੀਰੇ, ਛੱਬੀ ਬਾਈ, ਛੱਬੀ ਵੀਰੇ, ਛੱਬੀ ਹਜ਼ਾਰ ਰੁਪਏ ਚ ਹੋਇਆ ਛੱਬੀ ਹਜ਼ਾਰ।
ਛੱਬੀ ਹਜ਼ਾਰ ਰੁਪਏ,
ਛੱਬੀ ਹਜ਼ਾਰ ਰੁਪਏ ਚ ਹੋ
ਹਾਂ ਛੱਬੀ ਛੱਬੀ
ਛੱਬੀ ਹਜ਼ਾਰ,
ਗਿਆ ਬਈ।
ਛੱਬੀ
ਸਾਲਿਆ ਮੈਨੂੰ ਛੱਬੀ ਹਜ਼ਾਰ
ਛੱਬੀ ਹਜ਼ਾਰ। ਛੱਬੀ ਲੱਗ ਗਈ।
ਛੱਬੀ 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 ਛੱਬੀ।
ਦੇਖ ਹਜ਼ਾਰ ਹੋਰ ਵਧਾਉਣ ਨੂੰ ਫਿਰਦਾ।
ਧੱਕੇ ਨਾਲੇ।
ਉਹ ਮਗਰਾ ਕਹਿਣਾ ਸੀ ਬਾਈ ਸਤਾਈ।
ਪੰਜਾਹ ਹਜ਼ਾਰ ਦਾ ਹੋ ਗਿਆ ਸੌਦਾ ਸਾਰਾ ਵਿੱਚ ਆ ਪਾ ਕੇ।
ਚੱਲ ਕੋਈ ਗੱਲ ਨਹੀਂ।
ਚੱਲ ਆਪਾਂ ਕਰਦੇ ਗੱਲ।
ਠੀਕ ਹੈ ਜੀ, ਪੰਜਾਹ ਹਜ਼ਾਰ ਦਾ ਵਿਕਿਆ ਬੱਕਰਾ।
ਹਾਂ, ਉਹ ਬੱਕਰਾ ਪੰਜਾਹ ਹਜ਼ਾਰ ਦਾ ਲੈ ਲਿਆ।
ਹਾਂ ਜੀ, ਪੰਜਾਹ ਹਜ਼ਾਰ ਦਾ ਵੇਚਦਾ ਜੀ ਬੱਕਰਾ ਆਪਣੇ।
ਪੰਜਾਹ ਹਜ਼ਾਰ ਦਾ ਬੱਕਰਾ ਵੇਚਤਾ।
ਲਓ ਜੀ ਵੀਰੇ, ਪੰਜਾਹ ਹਜ਼ਾਰ ਦਾ ਆਪਣੇ ਬੱਕਰਾ ਦੇਤਾ ਬਾਈ ਨੇ ਲਿਆ, ਬਾਈ ਨੇ ਪੰਜਾਹ ਹਜ਼ਾਰ ਦਾ ਬੱਕਰਾ, ਰਾਜੂ ਬਾਈ ਨੇ ਯਾਰ ਪੋਪੀ ਬਾਈ ਨੇ ਸੌਦਾ ਕਰਾਇਆ
ਲਾ ਵੀ ਗੱਲ ਕਰੋ। ਚੌਵੀ ਹਜ਼ਾਰ ਦਾ ਆ ਘਟਾਤਾ, ਵਿੱਚ ਛੱਬੀ ਹਜ਼ਾਰ ਰੁਪਏ ਦੇਣਾ ਸੀ।
ਦੇਤਾ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਹਾਂ ਲਓ ਜੀ,
ਠੀਕ ਹੈ ਜੀ।
ਚਲੋ ਜੀ, ਲਾਹੋ ਜੀ, ਰੱਬ ਦਾ ਨਾਮ ਲੈ ਕੇ ਇਹਨੂੰ।
ਚਾਨਣਾ ਐਨ।
ਚੱਲ ਲੈ ਰੱਬ
ਪੰਜਾਹ ਹਜ਼ਾਰ ਦਾ
ਲਓ ਜੀ, ਫੜੋ ਜੀ।
ਦਾ, ਲੈ ਤੇਰੇ ਝੋਲੀ ਚ ਰੱਸਾ ਪਾਈਏ, ਰੱਖ ਤੈਨੂੰ ਵਾਧਾ ਕਰੇ
ਲਓ ਜੀ, ਲਓ ਤੁਸੀਂ ਵਾਸਤੇ ਕੋਈ ਗੱਲ ਨਹੀਂ ਆ
ਮਾੜੀ ਜੀ ਬਣਾ ਲਾ ਵੀਡੀਓ ਤੂੰ ਵੀ।
ਹੈ। ਉਹ ਵੀਡੀਓ ਬਣਾਵਾਂਗੇ, ਇਹ ਤਾਂ ਸਾਈ ਵਾਲਾ ਮੈਨੂੰ
ਇਹ ਤਾਂ
ਹਾਂ ਬਾ ਵਿੱਚ ਹੀ ਆਜੂ ਗਿਣਿਆ ਜਾਊ।
ਵਾਪਸ ਦੇ ਦੇ। ਮੈਂ
ਨਾ ਇਹ ਵਿੱਚ ਦੀ
ਚੱਲ
ਕਰਕੇ ਦੂੰ
ਇਹ ਸਾਈ
ਖੜ ਜਾ ਇੱਕ ਮਿੰਟ,
ਕੋਈ ਨਹੀਂ, ਮੈਂ ਰੱਖ ਲਾ ਰੱਖ ਲਾ।
ਤਾਂ ਸਾਡੀ, ਸਾਈ ਤਾਂ ਸਾਡੀ ਹੈ।
ਤਿੰਨ ਤਾਂ ਛੱਬੀ ਹਜ਼ਾਰ ਪੂਰੇ ਹੀ ਦੇਵਾਂਗੇ ਰਾਜੂ,
ਹਾਂ ਹਾਂ ਕੋਈ ਨਹੀਂ, ਆ ਲਾ ਦੇ ਬੱਬੂ।
ਇਹ ਜਿਹੜਾ ਪਤਾ ਨਹੀਂ ਕਿੰਨੇ ਕ ਪਿੜ ਨੂੰ ਉਹ
ਇਹਦਾ ਪੂਰੇ ਹੀ ਦੇਵਾਂਗੇ।
ਹੈ।
ਲੈਣੇ ਆ ਅਸੀਂ।
ਮੈਂ
ਆਉਣਾ ਚੜ ਗਿਆ।
ਉਹ ਵੀ ਸਾਲਾ ਹੀ ਚੜਦਾ ਹੈਗਾ ਗੱਡੀ 'ਚ ਤਾਂ।
ਇਹ ਆਰਾਮ ਨਾਲ ਬਾਬੂ ਓਏ ਆਇਆ ਥੋੜਾ ਜਿਹਾ ਜ਼ਿਆਦਾ ਇੱਕੋ ਦਮ ਸਾਰੇ
ਆ ਬੱਬੂ ਬੰਨ ਪੁੱਤ ਉਹਨੂੰ।
ਲਈ ਆ ਬੱਕਰੇ ਹੁਣ।
ਲਓ ਜੀ ਵੀਰੇ, ਜਿਹਨੇ ਲਾਉਣਾ ਇੰਨੇ ਦਾ ਲਾ ਲਵੇ,
ਹਜ਼ਾਰ ਹਜ਼ਾਰ ਰੁਪਏ
ਆ ਫੜ ਲੈ ਕੰਮੇ।
ਜਿੰਨੇ ਦਾ ਸੌਦਾ ਉਹਦਾ ਹੋਇਆ।
ਲਓ ਜੀ,
ਉਹ ਵੀ ਲਾ ਲਵੇ ਜਿੰਨੇ ਦਾ ਸੌਦਾ ਆਇਆ, ਲਾ ਲਵੇ ਜਿਹਨੇ ਲਾਉਣਾ।
ਵਿੱਚੇ ਸਾਈ ਵਾਲਾ ਪਾਤਾ।
ਗਣਾ ਦੋ ਪੈਸੇ।
ਇਹਦੇ ਬਾਈ ਦੀ ਝੋਲੀ ਚ ਪਾ ਬੱਕਰਾ ਹੁਣ।
ਹਾਂ ਲਓ ਜੀ ਵੀਰ ਜੀ, ਫੜੋ, ਤੁਹਾਨੂੰ ਰੱਬ ਵਾਧਾ ਕਰੇ।
ਇਹਦੇ ਝੋਲੀ ਕਰੋ ਜੀ,
ਹਾਂ ਪਾਓ।
ਲੈ ਜੀ,
ਆ ਸਾਡੇ ਬੰਦੇ ਦੇ ਪਾ ਝੋਲੀ।
ਆ ਲਓ ਜੀ,
ਬੰਦੇ ਦੇ ਪਾ ਦੇ।
ਕੋਈ ਨਹੀਂ ਗਏ ਤੇ ਮੇਰੇ ਕੀ ਫਰਕ ਹੈ? ਸਾਰਿਆਂ ਦੇ ਪਾ ਲਓ।
ਸਾਂਭੋ ਵੀਰੇ, ਵਾਧਾ ਕਰੋ।
ਨਾ ਨਾ ਵੀਰੇ, ਪਾਲਾ ਝੋਲੀ ਚ ਪਾ ਲਾ ਯਾਰ।
ਚੱਲ ਵਾਧਾ ਕਰੇ ਦੀ ਖੜਾ ਲੈ।
ਮੱਕੀ ਖਾਊ ਵੀਰੇ, ਇਹਨੂੰ ਕਣਕ ਪਾਏ, ਜੋ ਕੁਛ ਮਰਜ਼ੀ ਪਾਇਓ, ਖਾਊ ਵੀਰੇ।
ਆ ਜਾ ਵੀਰੇ, ਆ ਮੁੰਡਿਆ ਵੀਡੀਓ ਵਾਲੇ।
ਥੋੜੀ ਜਿਹੀ ਸਾਂਭ ਦੀ ਕੱਚ ਰਹੀ ਹੋਈ ਆ।
ਓ ਕੋਈ ਗੱਲੇ ਨਹੀਂ ਆਇਆ।
ਸਾਂਭ ਸੂਮ ਤਾਂ ਇਹ ਇਹਨੂੰ ਝੋਟਾ ਬਣਾ ਦੇ।
ਉਰਾਂ ਕਰ ਇੱਧਰ ਮੂੰਹ ਕਰ, ਵੀਡੀਓ ਕੰਨੀ ਮੁੰਡਿਆਂ ਕੰਨੀ।
ਇੱਕ,
ਦੋ ਉਹ ਹੱਥ 'ਚ ਫੜ ਲਿਆ ਕਰ ਕਰਦੇ ਚ। ਤਿੰਨ,
ਤਿੰਨ, ਚਾਰ,
ਪੰਜ,
ਛੇ,
ਉਹ ਪਰਾਂ ਨੂੰ ਖਿੱਚ।
ਸੱਤ, ਅੱਠ, ਨੌ,
ਲਓ ਜੀ, ਆ ਬੱਕਰੇ ਦਾ ਹੋ ਗਿਆ। ਇਹਨਾਂ ਨੇ ਇਹ ਲੈ ਲਿਆ ਸਰਪੰਚ ਸਾਹਿਬ ਨੇ।
ਦਸ, ਗਿਆਰਾਂ,
ਬਾਈ ਜੀ, ਕਿੱਥੋਂ ਆਏ ਜੀ?
ਰਿਓਂ ਤੋਂ ਪਿੰਡ ਆ ਬਾਈ ਜੀ, ਬਲਾਡੇ ਕੋਲੇ।
ਠੀਕ ਹੈ ਜੀ। ਕਿੰਨੇ ਕੁ ਬੱਕਰੇ ਰੱਖੇ ਹੋਣੇ ਘਰੇ ਜੀ?
ਬਾਰਾਂ,
ਬੱਕਰੀਆਂ ਸਾਡੇ ਕੋਲੇ ਹੈਗੀਆਂ, ਜੇ ਸ਼ੁਰੂਆਤ ਹੀ ਕਰ ਰਹੇ ਆ ਪੰਦਰਾਂ ਕੁ ਬੱਕਰੀਆਂ ਸ਼ੁਰੂਆਤ ਕਰ ਰਹੇ ਆ।
ਅੱਛਾ, ਸ਼ੁਰੂਆਤ ਹੀ ਕਰ ਰਹੇ ਹੋ। ਠੀਕ ਹੈ ਜੀ। ਪਸੰਦ ਆ ਗਿਆ ਸੀ ਬੱਕਰਾ?
ਬੱਕਰਾ ਪਸੰਦ ਆ ਗਿਆ, ਬਸ ਰਾਜੂ ਪਸੰਦ ਆ ਗਿਆ ਤਾਂ ਬੱਕਰਾ ਪਸੰਦ ਆ ਗਿਆ।
ਠੀਕ ਹੈ।
ਇਹ ਰਾਜੂ ਪਸੰਦ ਕਰ।
ਰਾਜੂ ਪਸੰਦ ਕਰਿਆ।
ਹਾਂ।
ਲਓ ਬਾਈ, ਰਾਜੂ ਆਓ ਜੀ। ਤੇ ਉਹ ਬੱਕਰਾ ਦੇਤਾ ਬਾਈ ਵਿੱਚ ਇਹਨਾਂ ਨੇ।
ਵੀਹ, ਇੱਕੀ, ਬਾਈ,
ਹਾਂ ਮਿਸਤਰੀ।
ਬੱਟਾ ਸੱਟਾ ਕਰਿਆ ਬਾਈਆਂ ਨੇ ਤੇ ਛੱਬੀ ਹਜ਼ਾਰ ਰੁਪਇਆ ਨਾਲ ਦੇ ਕੇ ਇਹ ਬੱਕਰਾ ਲੈ ਲਿਆ ਤੇ ਉਹ ਦੇਤਾ
ਤੇਈ, ਚੌਵੀ, ਪੱਚੀ, ਛੱਬੀ। ਠੀਕ ਹੈ ਜੀ, ਚੱਲ ਪਾ ਕੇ ਰੱਬ ਦਾ।
ਛੱਬੀ ਹਜ਼ਾਰ ਗਿਣਤਾ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।
ਲਓ ਜਨਾਬ ਤੁਹਾਡੇ ਪੈਸੇ ਸਾਹਮਣੇ। ਬਾਈ ਦੁਬਾਰੇ ਗਿਣਨੀ ਛੋਟੇ ਵੀਰ। ਹਾਂ ਠੀਕ ਹੈ।
ਧੰਨਵਾਦ ਜੀ।